ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬਹੁਤ ਗੰਭੀਰ ਮੁੱਦਾ ਹੈ, ਕਿਸਾਨੀ ਦੇ ਨਾਲ ਤੇ ਸਾਡੇ ਮਜ਼ਦੂਰ ਭਾਈਚਾਰੇ ਦੇ ਨਾਲ ਜੁੜਿਆ ਹੋਇਆ ਹੈ। ਮੈਂ ਦੋਨੋਂ ਪੱਖ ਰੱਖ ਕੇ ਗੱਲ ਕਰਨੀ ਹੈ। ਬਹੁਤਾਤ ਵਿੱਚ ਮੈਨੂੰ ਟਰੋਲ ਕੀਤਾ ਜਾਂਦਾ ਹੈ ਸੋਸ਼ਲ ਮੀਡੀਆ ਤੇ ਕਿ ਗਿਆਨੀ ਬੂਟਾ ਸਿੰਘ ਕਿਸਾਨਾਂ ਦੇ ਵਿਰੋਧੀ ਨੇ। ਮੈਂ ਬਹੁਤ ਵਾਰ ਇਹ ਗੱਲ ਕਹੀ ਹੈ, ਮੇਰੇ ਘਰ ਦੇ ਵਿੱਚ ਖਾਣ ਪੀਣ ਵਾਸਤੇ ਜੋ ਕੁਝ ਵੀ ਪਿਆ ਜਾਂ ਜੋ ਕੁਝ ਆਉਂਦਾ, ਭਾਵੇਂ ਉਹ ਮੈਂ ਆਪਣੇ ਪੈਸੇ ਦੇ ਕੇ ਖਰੀਦਦਾ, ਪਰ ਮੈਨੂੰ ਇੰਨੀ ਕੁ ਸਮਝ ਹੈਗੀ ਹੈ ਕਿ ਉਹ ਸਭ ਕੁਝ ਧਰਤੀ ਵਿੱਚੋਂ ਪੈਦਾ ਹੋਇਆ, ਸਭ ਕੁਝ ਮੈਨੂੰ ਪਤਾ ਹੈ। ਮੈਂ ਇੱਕ ਪਾਵਨ ਬਾਣੀ ਵਿੱਚੋਂ ਤੁਹਾਨੂੰ ਸ਼ਲੋਕ ਸਨਮੁਖ ਕਰ ਦੇਣਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਬੜੇ ਸੌਖੇ ਅਰਥ ਨੇ ਤੇ ਜੇ ਕੋਈ ਸਮਝ ਲਵੇ ਤਾਂ ਉਹਨੂੰ ਇਹ ਸਮਝ ਆ ਜਾਣੀ ਚਾਹੀਦੀ ਹੈ ਕਿ ਧਰਤੀ ਸਾਡੀ ਮਾਂ ਹੈ, ਪਾਣੀ ਸਾਡੇ ਪਿਤਾ ਦੇ ਸਮਾਨ ਹੈ, ਕੋਈ ਦੋ ਰਾਵਾਂ ਨਹੀਂ। ਧਰਤੀ ਵਿੱਚੋਂ ਬਹੁਤ ਕੁਝ ਪੈਦਾ ਹੁੰਦਾ ਜੋ ਅਸੀਂ ਖਾਂਦੇ ਹਾਂ, ਪੀਂਦੇ ਹਾਂ। ਪਰ ਇੱਕ ਟਰੋਲ ਹੋਰ ਕੀਤਾ ਜਾ ਰਿਹਾ, ਜਿਹੜੀ manrega ਸਕੀਮ ਹੈਗੀ ਆ ਉਹ ਸੈਂਟਰ ਗਵਰਨਮੈਂਟ ਵੱਲੋਂ ਹੈ, ਉਹਨਾਂ ਲੋਕਾਂ ਲਈ ਹੈ ਜਿਹੜੇ ਪਿੰਡਾਂ ਦੇ ਵਿੱਚ ਲੋੜਵੰਦ ਲੋਕ ਨੇ, ਜਿਨ੍ਹਾਂ ਨੂੰ ਸੌ ਦਿਨ ਦਾ ਕਹਿ ਲਈਏ ਕੰਮ ਮਿਲ ਜਾਵੇ, ਜਾਂ ਕਹਿ ਲਈਏ ਜਿਨ੍ਹਾਂ ਦੀ ਦਿਹਾੜੀ ਚਾਰ ਸੌ ਰੁਪਈਆ ਹੋਵੇ, ਦੋ ਡੰਗ ਦੀ ਰੋਟੀ ਉਹਨਾਂ ਦੇ ਘਰ ਬਣ ਜਾਵੇ। ਤੇ ਉਹਨਾਂ ਦਾ ਜਿਹੜਾ ਕੰਮ ਹੈ ਨਾ, ਉਹ ਕੰਮ ਇਹ ਹੈ ਵੀ ਜਿਹੜੇ ਸਰਕਾਰੀ ਕਹਿ ਲਈਏ ਬਿਲਡਿੰਗਾਂ ਹੋਣ ਜਾਂ ਸਰਕਾਰੀ ਰਾਹ ਹੋਣ, ਸੜਕਾਂ ਹੋਣ, ਉੱਥੇ ਉਹਨਾਂ ਨੇ ਉਹ ਕਾਰੋਬਾਰ, ਉਹ ਆਪਣਾ ਕੰਮ ਕਰਨਾ, ਕਿਰਤ ਕਰਨਾ, ਘਾਹ ਖੋਤਣਾ ਹੁੰਦਾ, ਕੋਈ ਸੂਆ ਸਾਫ਼ ਕਰਨਾ ਹੁੰਦਾ, ਕੋਈ ਪਟੜੀ ਸਾਫ਼ ਕਰਨੀ ਹੁੰਦੀ ਹੈ, ਤੇ ਉੱਥੇ ਉਹਨਾਂ ਦਾ ਕੰਮ ਹੈ। ਤੇ ਕੁਝ ਸਾਡੇ ਘੜਾਮ ਚੌਧਰੀ ਕਹਿੰਦੇ ਕਿ ਜਿਹੜੇ ਕਹਿੰਦੇ manrega ਵਾਲੇ ਮਜ਼ਦੂਰ ਨੇ ਨਾ, ਉਹਨੂੰ ਖੇਤਾਂ ਵਿੱਚ ਕੰਮ ਕਰਨਾ ਚਾਹੀਦਾ। ਹੁਣ ਮੈਂ ਜਿਹੜੀ ਬੇਨਤੀ ਕਰਨ ਲੱਗਾ, ਇਹ ਮੈਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਕਿਸਾਨ ਤੇ ਮਜ਼ਦੂਰ ਦੀ ਬਹੁਤ ਵੱਡੀ ਸਾਂਝ ਹੈ, ਕੋਈ ਸ਼ੱਕ ਨਹੀਂ, ਸਭ ਨੂੰ ਪਤਾ ਹੈ। ਪਰ ਹੁਣ ਇਹ ਘੜਾਮ ਚੌਧਰੀ ਚਾਹੁੰਦੇ ਆ ਵੀ ਜਿਹੜੀ ਲੇਬਰ ਹੈ ਸਾਨੂੰ ਉਹ ਸਰਕਾਰ ਦੇਵੇ, ਪੈਸਾ ਮਜ਼ਦੂਰ ਨੂੰ ਸਰਕਾਰ ਦੇਵੇ ਤੇ ਕੰਮ ਸਾਡੇ ਕਰਨ। ਯਾਨੀ ਕਿ ਹੁਣ ਇਦਾਂ ਇਹ ਕਹਿ ਰਹੇ ਆ। ਹਾਲਾਂਕਿ ਮੈਂ ਇਹ ਸਾਰਿਆਂ ਨੂੰ ਨਹੀਂ ਕਹਿ ਰਿਹਾ, ਕੁਝ ਬੰਦੇ ਆ ਜਿਹੜੇ ਬੰਦੇ ਇਹੋ ਜਿਹੀਆਂ ਪੋਸਟਾਂ ਪਾ ਰਹੇ ਆ, ਇਹੋ ਜਿਹਾ ਮੀਡੀਆ ਵਿੱਚ ਪ੍ਰਚਾਰ ਕਰ ਰਹੇ ਆ। ਇੱਕ ਗੱਲ ਹੋਰ ਇੱਥੇ ਨਾਲ ਲੱਗਦੀ ਕਹਿ ਦਿਆਂ, ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ। ਜਦੋਂ ਮੈਂ ਪੰਜਾਬ ਦੀ ਗੱਲ ਕਰਦਾ, ਮੈਂ ਇੱਕ ਗੱਲ ਇਹ ਕਹੀ ਹੋਈ ਹੈ ਕਿ ਜਿਹੜਾ ਬੰਦਾ ਆਪਣੇ ਪਰਿਵਾਰ ਨੂੰ ਸੰਭਾਲ ਨਹੀਂ ਸਕਦਾ, ਜਿਹੜਾ ਬੰਦਾ ਆਪਣਾ ਪਰਿਵਾਰ ਨਹੀਂ ਪਾਲ ਸਕਦਾ, ਆਪਣੇ ਪਰਿਵਾਰ ਦੀ ਗੱਲ ਨਹੀਂ ਕਰ ਸਕਦਾ, ਤੇ ਉਹ ਬੰਦਾ ਡੀਂਗਾਂ ਮਾਰੀ ਜਾਵੇ ਮੈਂ ਪੰਜਾਬ ਨੂੰ ਸੰਭਾਲ ਲਊਂਗਾ। ਤੁਹਾਨੂੰ ਪਤਾ ਇੱਕ ਟਾਕ ਸ਼ੋਅ ਹੋਇਆ ਸੀ, ਮੈਂ ਕੈਨੇਡਾ ਸੀ ਉਸ ਵਕਤ, ਜਦੋਂ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਨੇ ਆਪਣੇ ਘਰ ਵਾਲੇ ਨੂੰ ਤਲਾਕ ਦਿੱਤਾ ਸੀ, ਬਹੁਤ ਵੱਡਾ ਸ਼ੋਅ ਹੋਇਆ ਸੀ।
ਤੇ ਉੱਥੇ ਰਾਏ ਮਸ਼ਵਰਾ ਮੈਂ ਮੈਂ ਵੀ ਕਾਲ ਕੀਤੀ ਸੀ ਤੇ ਹੋਰ ਲੋਕਾਂ ਨੇ ਰਾਏ ਮਸ਼ਵਰਾ ਬੜਾ ਦਿੱਤਾ। ਕਿਤੇ ਭਗਵੰਤ ਮਾਨ ਦੇ ਘਰ ਵਾਲੇ ਨੂੰ ਕਹਿੰਦੇ ਤੁਸੀਂ ਆਪਣਾ ਘਰ ਨਾ ਤੋੜੋ, ਤੇ ਉਧਰੋਂ ਅਮਰੀਕਾ ਤੋਂ ਬੈਠੇ ਲੋਕ ਟਰੋਲ ਕਰਦੇ ਸੀ ਕਿ ਜਿਹੜਾ ਬੰਦਾ ਆਪਣਾ ਪਰਿਵਾਰ ਨਹੀਂ ਸੰਭਾਲ ਸਕਦਾ ਉਹ ਪੰਜਾਬ ਨੂੰ ਕਿੱਦਾਂ ਸੰਭਾਲ ਲੂਗਾ। ਇਹ ਹਕੀਕਤ ਹੈ, ਇਹ ਉਹੀ ਭਗਵੰਤ ਮਾਨ ਹੈ ਜਿਹਦੀ ਅੱਜ ਥੂ ਥੂ ਹੋਈ ਪਈ ਹੈ। ਇਹ ਸੱਚਾਈ ਹੈ ਨਾ। ਹਾਲਾਂਕਿ ਟਰੋਲ ਤਾਂ ਇਹ ਵੀ ਲੋਕ ਕਰਦੇ ਆ ਕਿ ਇੱਥੋਂ ਪੰਜਾਬ ਦੇ ਜਿਹੜਾ ਲੁੱਟ ਖਸੁੱਟ ਦਾ ਪੈਸਾ ਅਮਰੀਕਾ ਧੱਕਿਆ ਜਾ ਰਿਹਾ, ਸਭ ਨੂੰ ਪਤਾ ਹੀ ਆ। ਉਹਦਾ ਪਰਿਵਾਰ, ਉਹਦਾ ਬੇਟਾ, ਉਹਦੀ ਬੇਟੀ, ਉਹਦੇ ਘਰ ਵਾਲੇ ਉੱਥੇ ਬੈਠੇ ਆ। ਕਿਹਾ ਤਾਂ ਇਹ ਜਾ ਰਿਹਾ ਚਲੋ ਉੱਧਰ ਨਹੀਂ ਮੈਂ ਜਾਣਾ, ਇਹ ਝੂਠ ਹੋਵੇ ਸੱਚ ਹੋਵੇ, ਪਰ ਲੋਕ ਇਹ ਕੁਝ ਕਹਿ ਰਹੇ ਆ। ਪਰ ਸਵਾਲ ਉੱਥੇ ਦਾ ਉੱਥੇ ਹੈ ਨਾ ਵੀ ਜਿਹੜੀ ਲੋਕਾਂ ਨੇ ਗੱਲ ਕਹੀ ਸੀ ਵੀ ਜਿਹੜਾ ਬੰਦਾ ਆਪਣਾ ਘਰ ਨਹੀਂ ਸੰਭਾਲ ਸਕਦਾ, ਆਪਣਾ ਪਰਿਵਾਰ ਨਹੀਂ ਸੰਭਾਲ ਸਕਦਾ, ਉਹ ਪੰਜਾਬ ਨੂੰ ਕਿੱਦਾਂ ਸੰਭਾਲ ਲੂ। ਉਹਦੇ ਵਿੱਚ ਭਗਵੰਤ ਮਾਨ ਵਿੱਚ ਵੀ ਈਗੋ ਹੈਗੀ ਸੀ ਉਸ ਵਕਤ। ਉਹ ਕਹਿੰਦਾ ਸੀ ਮੈਂ ਪੰਜਾਬ ਲਈ ਆਪਣਾ ਪਰਿਵਾਰ ਛੱਡ ਦੂੰ, ਇਹ ਗੱਲ ਕਹੀ ਸੀ, ਇਹ ਗੱਲ ਕਹੀ ਸੀ, ਪਰ ਪਰ ਉਲਟ ਹੋਇਆ ਅੱਜ। ਪਰਿਵਾਰ ਜੇ ਛੱਡਿਆ ਨਾ ਤਾਂ ਪੰਜਾਬ ਦਾ ਹੀ ਬੇੜਾ ਗਰਕ ਕਰਕੇ ਰੱਖਤਾ। ਇਹ ਸੱਚਾਈ ਹੈ, ਇਹਨੂੰ ਇਹਨੂੰ ਹਾਜ਼ਮ ਕਰਨਾ ਕਿਤੇ ਸੌਖਾ ਨਹੀਂ ਹੈਗਾ। ਤੇ ਮੈਂ ਹੁਣ ਜਿਹੜੀ ਗੱਲ ਕਹਿਣੀ ਹੈ, ਜਿਹੜੇ ਬੰਦੇ ਕਹਿੰਦੇ ਆ ਅਸੀਂ ਪੰਜਾਬ ਲਈ ਲੜਨਾ, ਲੜੋ ਪੰਜਾਬ ਲਈ, ਤੁਹਾਡੇ ਨਾਲ ਖੜਾਂਗੇ। ਪਰ ਮਿੱਤਰੋ, ਮੈਂ ਇੱਕ ਮੇਰੇ ਨਾਂ ਨਾਲ ਗਿਆਨੀ ਸ਼ਬਦ ਵਰਤਿਆ ਜਾਂਦਾ, ਅਸੀਂ ਪਹਿਲਾਂ ਆਪਣੇ ਪਰਿਵਾਰ ਲਈ ਲੜਾਂਗੇ। ਜੇ ਮੇਰੇ ਸਿਰ ਤੇ ਛੱਤ ਹੈ ਨਹੀਂ ਨਾ, ਤੇ ਮੈਂ ਦੂਜਿਆਂ ਨੂੰ ਛੱਤਾਂ ਵਾਲੇ ਘਰ ਨਹੀਂ ਦੇ ਸਕਦਾ। ਇਹ ਗੱਲ ਚੇਤੇ ਰੱਖਿਓ, ਸਭ ਤੋਂ ਪਹਿਲਾਂ ਆਪਣਾ ਪਰਿਵਾਰ ਜ਼ਰੂਰੀ ਹੈ। ਇੱਥੇ ਹੁਣ ਟਰੋਲ ਕਰਨਾ ਹੈ, ਲੈ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਆਪਣਾ ਪਰਿਵਾਰ ਬਚਾ ਲਿਆ, ਅਸੀਂ ਉੱਥੇ ਰੀਸ ਕਰ ਸਕਦੇ ਹਾਂ, ਅਸੀਂ ਗੁਰੂ ਸਾਹਿਬ ਦੇ ਬਰਾਬਰ ਨਹੀਂ ਖੜ ਸਕਦੇ, ਸਾਡੀ ਉਹ ਅਵਸਥਾ ਹੈ ਨਹੀਂ। ਇਹ ਕਹਿਣਾ ਬੜਾ ਔਖਾ ਹੈ ਲੋਕਾਂ ਨੂੰ। ਹਰੇਕ ਬੰਦਾ ਕਹਿ ਦਿੰਦਾ ਮੈਂ ਗੁਰੂ ਲਈ ਮਰ ਜਾਊਂਗਾ, ਮੈਂ ਗੁਰੂ ਲਈ ਇਦਾਂ ਕਰ ਦੂੰਗਾ। ਇਹ ਸੌਖਾ ਨਹੀਂ ਹੈਗਾ। ਜਦੋਂ ਦੁਨੀ ਚੰਦ ਨੂੰ ਪੁੱਛਿਆ ਸੀ ਨਾ ਕਿ ਹਾਥੀ ਨਾਲ ਲੜਨਾ, ਉਦੋਂ ਇਹੀ ਹੋਇਆ ਸੀ ਨਾ, ਉਹ ਕਹਿੰਦੇ ਪੀਪਾ ਚਾਹ ਦਾ, ਦਾਲ ਦਾ ਪੀਪਾ, ਟੋਕਰਾ ਰੋਟੀਆਂ ਦਾ ਖਾ ਜਾਂਦਾ, ਲੜੂਗਾ ਹਾਥੀ ਨਾਲ। ਕੰਧ ਟੱਪ ਕੇ ਭੱਜ ਗਿਆ ਸੀ ਕਹਿੰਦੇ ਉਹ, ਤੇ ਘਰੇ ਜਾ ਗਏ ਤੇ ਸੱਪ ਲੜ ਗਿਆ ਸੀ, ਮਰ ਗਿਆ ਸੀ। ਤੇ ਬਚਿੱਤਰ ਸਿੰਘ ਜੀ ਉਠਾਇਆ, ਉਹ ਕਹਿਣ ਲੱਗੇ ਤੁਹਾਡੀ ਰਹਿਮਤ ਹੈ, ਮੈਂ ਤਾਂ ਲੜਨਾ ਹੀ ਨਹੀਂ, ਲੜਨਾ ਤੁਸੀਂ। ਇਹ ਹੌਸਲਾ ਸੀ। ਇਸੇ ਨੂੰ ਅਰਦਾਸ ਵਿੱਚ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਕਿਹਾ ਜਾਂਦਾ ਹੈ। ਇਹ ਸੋਚ ਦੇ ਧਾਰਨੀ ਬਣਨਾ ਕਿਤੇ ਖਾਲਾ ਜੀ ਦਾ ਬਾੜਾ ਨਹੀਂ। ਕਹਿਣਾ ਬੜਾ ਸੌਖਾ ਹੈ, ਕਮਾਉਣਾ ਬੜਾ ਔਖਾ ਹੁੰਦਾ। ਮੈਂ ਜਿਹੜੀ ਅੱਜ ਗੱਲ ਕਰੀ ਹੈ ਨਾ, ਜਿਹੜੇ ਬੰਦੇ ਇਹੋ ਜਿਹੀਆਂ ਬੇਹੂਦੀਆਂ ਗੱਲਾਂ ਕਰਦੇ ਆ ਕਿ ਸਾਨੂੰ ਸਰਕਾਰ ਮਜ਼ਦੂਰ ਦੇਵੇ, ਸਾਡੇ ਖੇਤਾਂ ਵਿੱਚ ਕੰਮ ਕਰੇ ਤੇ ਪੈਸੇ ਗੌਰਮੈਂਟ ਦੇਵੇ, ਇਹ ਸਾਡੇ ਲਈ ਕਹਿਣਾ ਬੜਾ ਸੌਖਾ ਹੈ। ਸਰਕਾਰ ਦਾ ਖਜ਼ਾਨਾ ਇਹਨਾਂ ਕੰਮਾਂ ਲਈ ਨਹੀਂ ਪਿਆ। ਤੇ ਦੂਜੀ ਗੱਲ, ਮੈਂ ਲੰਬਾ ਨਾ ਕਰਾਂ ਵੀਡੀਓ ਨੂੰ, ਜਿਹੜੇ ਕਿਸਾਨ ਮਰਨ ਵਰਤ ਤੇ ਬੈਠੇ ਨੇ ਡੱਲੇਵਾਲ ਸਾਹਿਬ ਦੀ ਰੀਸ ਕਰਦੇ ਆ, ਇਹ ਪਤਾ ਕੌਣ ਨੇ? ਜਦੋਂ ਤੁਸੀਂ ਭਗਤ ਸਿੰਘ ਦੀ ਗੱਲ ਕਰਦੇ ਹੋ ਨਾ, ਸ਼ਹੀਦਾਂ ਦੇ ਖੱਫਣ ਵੇਚੇ, ਇਹ ਉਹ ਲੋਕ ਨੇ। ਇਹਨਾਂ ਦਾ ਸ਼ਹੀਦ ਜੇ ਮਿਲੂਗਾ ਫੇਰ ਹੀ ਖੱਫਣ ਵੇਚਣਗੇ ਨਾ। ਜੇ ਕੋਈ ਨਾ ਕੋਈ ਮਰੂਗਾ ਤਾਂ ਨਵੀਂ ਫੋਟੋ ਗੱਡੀਆਂ ਤੇ ਫੇਰ ਹੀ ਲੱਗਣੀ ਆ ਨਾ, ਕਿਉਂਕਿ ਅਸੀਂ ਮਕਬੂਲ ਕਰਤਾ ਕਿ ਸਾਨੂੰ ਸ਼ਹੀਦ ਚਾਹੀਦਾ। ਹੁਣ ਪਹਿਲਾਂ ਤਾਂ ਪੁਰਾਣੇ ਹੋ ਗਏ, ਹੁਣ ਫੋਟੋਆਂ ਲਾਉਣ ਵਾਸਤੇ ਨਵੇਂ ਸ਼ਹੀਦ ਚਾਹੀਦੇ ਨੇ। ਪਹਿਲਾਂ ਡੱਲੇਵਾਲ ਦਾ ਚਾਹੀਦਾ ਤੇ ਹੁਣ ਜਿਹੜੇ ਹੋਰ ਬੈਠੇ ਨੇ ਫਿਰ ਉਹ ਚਾਹੀਦੇ ਨੇ, ਕਿਉਂਕਿ ਤੇਈ ਜ਼ਿਲ੍ਹੇ ਨੇ ਪੰਜਾਬ ਦੇ ਵਿੱਚ ਤੇ ਗਾਹਾਂ ਕਾਫੀ ਪਿੰਡ ਨੇ ਪੰਜਾਬ ਦੇ ਵਿੱਚ, ਕੱਲੇ ਕੱਲੇ ਨੂੰ ਸ਼ਹੀਦ ਚਾਹੀਦਾ। ਤੇ ਉਹ ਹੁਣ ਕਹਿੰਦੇ ਨੇ ਅਸੀਂ ਕਿਸਾਨਾਂ ਦੇ ਵਿੱਚੋਂ ਲੈ ਲਾਂਗੇ। ਇਹ ਉਹ ਲੋਕ ਨੇ ਜਿਨ੍ਹਾਂ ਨੇ ਸੇਕਣਾ ਹੁੰਦਾ, ਲੱਕੜਾਂ ਵੀ ਤੁਹਾਡੀਆਂ, ਅੱਗ ਵੀ ਤੁਹਾਡੇ ਕੋਲੋਂ ਲਵਾਉਣੀ ਹੈ। ਇੱਕ ਮੈਂ ਬੇਨਤੀ ਕਰਦਾ ਨਾ, ਪੰਜਾਬ ਦੀ ਧਰਤੀ ਦਾ ਉਹ ਹਾਲ ਹੋ ਗਿਆ, ਇੱਥੇ ਬੁਝਾਉਣ ਵਾਲੇ ਬਹੁਤ ਥੋੜੇ ਨੇ, ਲਾਉਣ ਵਾਲਾ ਸਾਰਾ ਪੰਜਾਬ ਉੱਠ ਕੇ ਤੁਰਨ ਨੂੰ ਤਿਆਰ ਹੈ। ਗੱਲ ਚੇਤੇ ਰੱਖਿਓ, ਜਦੋਂ ਚਿੜੀ ਚੁੰਝ ਦੇ ਨਾਲ ਜੰਗਲ ਵਿੱਚ ਲੱਗੀ ਅੱਗ ਨੂੰ ਬੁਝਾਉਂਦੀ ਸੀ ਨਾ, ਹੁਣ ਅਮਰੀਕਾ ਵੀ ਲੱਗੀ ਹੋਈ ਹੈ, ਬੜਾ ਨੁਕਸਾਨ ਹੋਇਆ। ਪੁੱਛ ਕੇ ਦੇਖੋ ਉਹਨਾਂ ਲੋਕਾਂ ਨੂੰ, ਚਿੜੀ ਨੂੰ ਤਾਨਾ ਮਾਰਿਆ ਸੀ, ਕਹਿੰਦਾ ਤੇਰੀ ਚੁੰਝ ਦੇ ਨਾਲ ਅੱਗ ਨਹੀਂ ਬੁਝਣੀ। ਉਹ ਕਹਿਣ ਲੱਗੀ ਜਦੋਂ ਇਤਿਹਾਸ ਲਿਖਿਆ ਜਾਊ ਨਾ, ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਵਿੱਚ ਲਿਖਿਆ ਜਾਊ, ਅੱਗ ਲਾਉਣ ਵਾਲਿਆਂ ਵਿੱਚ ਨਹੀਂ। ਇਹ ਗੱਲ ਚੇਤੇ ਰੱਖਿਓ, ਇੱਥੇ ਬੁਝਾਉਣ ਵਾਲੇ ਥੋੜੇ ਨੇ, ਲਾਉਣ ਵਾਲੇ ਬਹੁਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।